ਰਾਗ ਦੀਦਰੀ ਵਾਰ ਮਹੱਲਾ 5 ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ 5 ਅੰਤਰਗੁਰ ਆਰਾਧਨਾ ਵਾਹਿਗੁਰੂ ਜੀ ਕਾ ਖਾਲਸਾ ਨਿਕੀ ਜੀ ਸਤਿਗੁਰੂ ਜੀ ਸਾਜੀ ਨੌਜੀ ਗੁਰੂ ਖਾਲਸਾ ਸਾਧ ਸੰਗਤ ਜੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਪਹਿਲੀ ਗੁਜਰੀ ਦੀ ਵਾਰ ਤੋਂ ਬਾਅਦ ਦੂਜੀ ਗੁਜਰੀ ਦੀ ਵਾਰ ਮਹਾਰਾ ਵਿਚਾਰਨ ਕਰਦੇ ਹਨ ਰਾਗ ਗੁਜਰੀ ਦੇ ਅੰਦਰ ਵਾਰ ਪੌੜੀਆਂ ਜਿਸ ਵਿੱਚ ਹੋਣ ਤੇ ਪੰਜਵੇਂ ਪਾਤਸ਼ਾਹ ਦੀਆਂ ਸਾਰੀਆਂ ਪੌੜੀਆਂ ਇਹਦੇ ਵਿੱਚ ਮਹੱਲੇ ਵੀ ਪੰਜਵੇਂ ਪਾਤਸ਼ਾਹ ਦੇ ਆਉਣਗੇ ਸ਼ਲੋਕ ਵੀ ਪੰਜਵੇਂ ਪਾਤਸ਼ਾਹ ਦੇ ਆਉਣਗੇ ਐਸੀ ਗੁਜਰੀ ਦੀ ਵਾਰ ਗੁਰੂ ਸਾਹਿਬ ਜੀ ਜਸ ਨੂੰ ਪੋਚਾਰਨ ਕਰਦੇ ਹਨ ਇੱਕੋ ਦੁਆਇ ਤਰੂ ਪਰਮੇਸ਼ਵਰ ਹੋ ਹੈ ਓਮਕਾਰ ਉਚਾਰਨ ਹੀ ਮਾਤਰ ਸੇ ਰੱਖਿਆ ਕਰਨ ਵਾਲਾ ਹੈ ਸਤ੍ਰੀ ਕਾਲਵਾਦ ਰੂਪ ਹੈ ਗੁਰੂ ਚੈਤਨ ਸ੍ਰੂਪ ਹੈ ਪ੍ਰਸਾਦ ਨੰਦ ਰੂਪ ਹੈ ਸਤਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਆਦ ਵਿੱਚ ਬੀਜ ਮੰਦ ਰੂਪ ਮੰਗਲੋਚਾਰਨ ਕਰਕੇ ਮਹਾਰਾਜ ਸਾਹਿਬ ਆਰੰਭ ਕਰਦੇ ਹਨ ਵਾਰ ਦਾ ਸ਼ਲੋਕ ਮਹੱਲਾ ਪੰਜਵਾਂ ਅੰਤਰ ਗੁਰ ਆਰਾਧਣਾ ਪੰਜ ਜਿਵੇਂ ਤੀਜੇ ਪਾਪਸ਼ ਨੂੰ ਵਾਹ ਵਾਹ ਸ਼ਬਦ ਦਾ ਵਿਖਿਆਨ ਕੀਤਾ ਸੀ ਜਿਵੇਂ ਪੰਜਵੇਂ ਪਾਤਸ਼ਾਹ ਵਾ ਕੱਲਾ ਸ਼ਬਦ ਨਹੀਂ ਉਚਾਰਨ ਕਰਦੇ ਨਾਲ ਗੁਰ ਸ਼ਬਦ ਵੀ ਲਾਉਂਦੇ ਹਨ ਕਿ ਕੱਲਾ ਮੰਤਰ ਜਿਹੜਾ ਵਾ ਵਾ ਅੱਧਾ ਮੰਤਰ ਹੈ ਗੁਰ ਸ਼ਬਦ ਨਾਲ ਵਾਹਿਗੁਰੂ ਪੂਰਾ ਮੰਤਰ ਹੈ ਇਸ ਕਰਕੇ ਇਸ ਮਹੱਲੇ 'ਚ ਗੁਰ ਸ਼ਬਦ ਦਾ ਉਚਾਰਨ ਕਰਦੇ ਹਨ ਮਹਾਰਾਜ ਸਾਹਿਬ ਜੀ ਅੰਤਰ ਗੁਰ ਆਰਾਧਨਾ ਇਹ ਬਾਈ ਅੰਦਰ ਵੀ ਗੁਰ ਵਾਹਿਗੁਰੂ ਦਾ ਆਰਾਧਨਾ ਕਰੀਏ ਦਿਲ ਦੀ ਭਾਵਨਾ ਦੇ ਨਾਲ ਕੇਵਾ ਜਪ ਗੁਰਨਾ ਸਦਿ ਜੀਵਨ ਕਰਕੇ ਵੀ ਵਾਹਿਗੁਰੂ ਦੇ ਨਾਮ ਦਾ ਯਾਦ ਕਰਦੇ ਰਹੀਏ ਹਰ ਵਕਤ ਨੇਤਰੀ ਸਤ ਗੁਰ ਪੇਖਣਾ ਨੇਤਰਾ ਨਾਲ ਦੀ ਸਤਰੀ ਕਾਲਵਾਦ ਗੁਰੂ ਰੂਪ ਜੋ ਪਰਮੇਸ਼ਰ ਵਾਹਿਗੁਰੂ ਆ ਨੂੰ ਵੇਖਣਾ ਕਰੀਏ ਸਰੁਣੀ ਸੁਣਣਾ ਗੁਰਨਾ ਨੇਤਰਾ ਨਾਲ ਸਾਰਿਆਂ ਦੇ ਅੰਦਰ ਹੈ ਸਗਲ ਭਵਨ ਕੀ ਮੂਰਤੇ ਕਾ ਮੁਖ ਤੇਰੇ ਟਕਸਾਲਾ ਇਸ ਪ੍ਰਕਾਰ ਨੇਤਰਾ ਨਾਲ ਵੀ ਵੇਖਣਾ ਕਰੀਏ ਕਿ ਸਾਰੀਆਂ ਅੱਖਾਂ ਦੇ ਅੰਦਰ ਜਿਹੜਾ ਨੂਰ ਹੈ ਚਸ਼ਮ ਗੁਰੂ ਗੋਬਿੰਦ ਸਿੰਘ ਪਾਈ ਨੰਦ ਲਾਲ ਜੀ ਕਹਿੰਦੇ ਹਨ ਸਾਰੀਆਂ ਚਸ਼ਮਾ ਨੇਤਰਾਂ ਦੇ ਅੰਦਰ ਜਿਹੜਾ ਨੂਰ ਪ੍ਰਕਾਸ਼ ਹੈ ਇਹ ਮੇਰੇ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੈ ਇਸ ਪ੍ਰਕਾਰ ਨੇਤਰਾਂ ਨਾਲ ਸਤਿਗੁਰੂ ਦੇ ਪਿਆਰ ਦੇ ਵਿੱਚ ਮਿਲ ਕੇ ਵਾਹਿਗੁਰੂ ਨੂੰ ਦੇਖਣਾ ਕਰੀਏ ਸਰਬਣੀ ਸੁਣਨਾ ਗੁਰਨਾ ਅਬੇ ਕੰਨ ਨਾਲ ਵੀ ਗੁਰੂ ਪਰਮੇਸ਼ਰ ਵਾਹਿਗੁਰੂ ਦਾ ਨਾਮ ਸਰਬਣ ਕਰੀਏ ਸਤਗੁਰ ਸੇਤੀ ਰਤਿਆ ਇਸ ਪ੍ਰਕਾਰ ਭਾਈ ਸਤਗੁਰ ਅੰਤਰਜਾਮੀ ਦੇ ਨਾਲ ਪਿਆਰ ਕਰਨੇ ਕਰਕੇ ਦਰਗਹ ਪਾਈਐ ਥਾ ਦਰਗਾਹ ਸੱਚਖੰਡ ਵਿੱਚ ਥਾਂ ਮਿਲਦਾ ਹੈ ਤਾਂ ਥਾਂ ਮਿਲਦਾ ਹੈ ਨਹੀਂ ਤਾਂ ਥਾਂ ਨਹੀਂ ਮਿਲਦਾ ਦਰਗਾਹ ਦੇ ਵਿੱਚ ਕਿਸੇ ਦੇ ਤਾਂ ਜਿਵੇਂ ਦੱਲੇ ਨੇ ਕਿਹਾ ਸੀ ਕਿ ਮਾਰਾ ਮੈਨੂੰ ਆਪ ਦੇ ਚਰਨਾਚ ਪੀੜੀ ਜਿੰਨਾ ਥਾਂ ਦਿਓ ਮਾਰਾ ਨੇ ਕਿਹਾ ਦੱਲਿਆ ਬੜਾ ਮੁਸ਼ਕਲ ਹੈ ਇਹ ਦਾਤ ਮੇਰੀ ਨਹੀਂ ਕਹਿਣ ਲੱਗਾ ਨਾ ਮਾਰਾ ਮੇਰੇ ਤੇ ਬਖਸ਼ਿਸ਼ ਕਰੋ ਮਾਰਾ ਕਹਿੰਦੇ ਚੰਗਾ ਖੰਡੇ ਦਾ ਅਮਰ ਛੱਕ ਤੇ ਫੇਰ ਇਹ ਤੈਨੂੰ ਦਾਤ ਮਿਲੇਗੀ ਉਸ ਵੇਲੇ ਦੱਲੇ ਨੇ ਪਰਿਵਾਰ ਸਵੇਲ ਖੰਡੇ ਦਾ ਅਮਰ ਛੱਕਿਆ ਉਸ ਵੇਲੇ ਗੁਰੂ ਮਾਰਾ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਕਿ ਪਰਿਵਾਰ ਸਮੇਤ ਤੈਨੂੰ ਥਾਂ ਮਿਲੇਗਾ ਇਸ ਪ੍ਰਕਾਰ ਸਾਧ ਸੰਗਤ ਜੀ ਇਹ ਤਾਂ ਯੋ ਨਾ ਦਰਗਾਹ ਦੇ ਚੋਥਾਂ ਪਾਉਂਦੇ ਜੋ ਗੁਰੂ ਸਾਹਿਬ ਦੇ ਨਾਲ ਪ੍ਰੇਮ ਕਰਦੇ ਹੈ ਜੋ ਗੁਰੂ ਸਾਹਿਬ ਦੀ ਆਗਿਆ ਮੰਨਦੇ ਹੈ ਬਾਣੇ ਵੀ ਚੱਲਦੇ ਹਨ ਆਪਣੀ ਮਨ ਦੀ ਮਤ ਛੱਡ ਦਿੰਦੇ ਹਨਗੇ ਸਤਿਗੁਰਾਂ ਨਾਲ ਰੰਗਿਆ ਹੋਇਆ ਦਰਜੋਂ ਅੰਦਰ ਗਏ ਜਗ੍ਹਾ ਤ੍ਰਿਯਾ ਪਦ ਹੈ ਬੋਸਰੀ ਥਾਂ ਟਿਕਾਣਾ ਪਾਈ ਦਾ ਸਰੂਪ ਚ ਕਉ ਨਾਨਕ ਕਿਰਪਾ ਕਰੇ ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਹਨ ਜਿਸ ਨੂੰ ਇਹ ਵਾਥ ਦੇ ਜੇਰਾ ਅੰਦਰ ਵੀ ਅੰਤਰ ਰੱਦਨਾ ਬਾਹਰ ਜਵਾਨ ਕਰਕੇ ਵੀ ਨੇਤਰਾਂ ਕਰਕੇ ਵੀ ਸਾਰਿਆਂ ਇੰਦੀਆਂ ਕਰਕੇ ਉਸ ਪਰਮੇਸ਼ਰ ਦਾ ਕਿੰਤਨ ਕਰਨਾ ਜਿਹੜਾ ਅਹਾਂ ਜਾਈ ਜੀ ਨੂੰ ਵਸਤੂ ਦੇ ਦੇਵੇ ਮਹਾਰਾਜ ਸਾਹਿਬ ਮਨ ਬਾਣੀ ਸਰੀਰ ਕਰਕੇ ਸਿਮਰਨ ਦੀ ਜਗਮਹਿ ਉਤਮ ਕਾਢੀ ਐ ਉਹ ਜਗ ਦੇ ਚ ਉਤਮ ਸ੍ਰੇਸ਼ਟ ਪੁਰਖ ਕਾਢੀ ਐ ਕਹੀ ਦੇ ਹਨ ਬਿਰਲੇ ਕੇਈ ਕੇ ਉਹ ਬਹੁਤੇ ਨਹੀਂ ਹਨ ਸਾਧ ਸੰਗ ਜੀ ਬਿਰਲੇ ਹਨ ਕੋਈ ਕੋਈ ਰਲਦੇ ਨਹੀਂ ਜਿਵੇਂ ਸੂਲ ਨੇ ਸਾਰਿਆਂ ਪ੍ਰਕਾਸ਼ ਕਾਂ ਚ ਰਲਦਾ ਨਹੀਂ ਹੈ ਜੋਤੀਆਂ ਵਿੱਚ ਐ ਉਹ ਬੇਰਲੇ ਹੈ ਕੋਈ ਕੋਈ ਹਨ ਕਰੋੜਾਂ ਵਿੱਚੋਂ ਕੋਈ ਕੋਈ ਐਸੇ ਹਨ ਮਹੱਲਾ ਪੰਜਵਾ ਰਖੇ ਰਖਣਹਾਰ ਮਾਲਾ ਸਾਹਿਬ ਫਰਮਾਉਂਦੀਆਂ ਰਖਣਹਾਰ ਪਰਮੇਸ਼ਵਰ ਨੇ ਉਹ ਆਪ ਦੇ ਜਾਣ ਕੇ ਰੱਖ ਲਏ ਹਨ ਆਪ ਉਵਾਰਿਆਂ ਨੂੰ ਆਪ ਜਿਨ੍ਹਾਂ ਨੂੰ ਵਿਕਾਰਾਂ ਵੱਲੋਂ ਅਵਿਦਿਆ ਵੱਲੋਂ ਅਤੇ ਕੰਮ ਕਰੋ ਲੋ ਮੋਹੰਕਾਰ ਸੁਹਾਵਲੋਂ ਬਚਾ ਲਿਆ ਹੈ ਹੰਕਾਰ ਆਦਕਾਂ ਨਾਲ ਜਿਹਦੇ ਅੰਦਰ ਪੁਰਖ ਦੇ ਫੁਰਦਾ ਰਹਿੰਦਾ ਕਿ ਮੈਂ ਵੇਖਿਆ ਜਿਹਾ ਜਿਹਾ ਮੈਂ ਇਹ ਜਿਹਾ ਕੋਈ ਵੀ ਦੁਨੀਆ ਚ ਨਹੀਂ ਕਿਉਂ ਜਿਹੜਾ ਹੰਕਾਰ ਫੁਰਦਾ ਹੈ ਇਸ ਵੱਲੋਂ ਜਿਹਨੂੰ ਰਖਣਹਾਰ ਪਰਮੇਸ਼ਰ ਨੇ ਬਚਾ ਲਿਆ ਹੈ ਆਪ ਉਬਾਰਿਆ ਨੂੰ ਆਪ ਮਾਰਨ ਨੂੰ ਉਹਨੂੰ ਬਚਾਉਣਾ ਕੀਤਾ ਹੰਕਾਰ ਨਹੀਂ ਉਹਨਾਂ ਦੇ ਅੰਦਰ ਫੁਰਦਾ ਜਿਹਦੇ ਅੰਦਰ ਹੰਕਾਰ ਫੁਰਦਾ ਹੈ ਉਹ ਸਾਧ ਸੰਗਤ ਨਿਵੰਤ ਹੋਵੰਤ ਮਿੱਥਿਆ ਕੁੱਤੋਂ ਨਿਵਣੀਆਂ ਸ਼ੂਣੀਆਂ ਕਹਦੇ ਝੂਠੇ ਹੁੰਦੇ ਆ ਜਿਹਦੇ ਅੰਦਰੋਂ ਹੰਕਾਰ ਮਿਟ ਗਿਆ ਉਹ ਪੂਰਨਪੁਰਖ ਹਨ ਗੁਰ ਕੀ ਪੈਰੀ ਪਾ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਪਾ ਦਿੱਤਾ ਹੈ ਤਾਜ ਸਵਾਰਿਆਂ ਉਹਨਾਂ ਨੂੰ ਸਾਰੇ ਬਿਹਾਰ ਕਾਰਜ ਵੀ ਸਵਾਰ ਦਿੱਤੇ ਆ ਪਰਮਾਤਮਾ ਦੇ ਕਾਰਜ ਵੀ ਉਹਨਾਂ ਦੇ ਸਵਾਰ ਦਿੱਤੇ ਹਨ ਗਿਆਨ ਆਦਿਕਾਂ ਦੇ ਬੂਆ ਆਪ ਦਿਆਲੂ ਐ ਤੁਸੀਂ ਕੇ ਦਰਸ਼ ਜੀ ਨੇ ਤੇ ਦਿਆਲ ਹੋਇਆ ਹੈ ਨਾ ਵਿਸਾਰਿਆ ਇਹ ਦਾਤ ਹੈ ਉਹਨੇ ਬਿਆਲਤਾ ਦੀ ਉਹਨਾਂ ਨੂੰ ਮਨ ਚੋਂ ਨਹੀਂ ਕਦੇ ਭੁਲਾਉਂਦਾ ਹਰ ਵਕਤ ਉਹ ਵਾਹਿਗੁਰੂ ਨੂੰ ਚੇਤੇ ਰੱਖਦੇ ਕਦੇ ਮਨ ਚੋਂ ਵਿਸਾਰਦੇ ਨਹੀਂ ਹੁਣ ਸਾਧ ਜਨਾ ਕੈ ਸੰਗ ਉਹਨਾਂ ਦਾ ਨਾਮ ਸਾਧਾ ਜਿਹੜੇ ਮਨ ਚੋਂ ਕਦੇ ਭੁਲਾਉਂਦੇ ਨਹੀਂ ਜਿਨ੍ਹਾਂ ਨੂੰ ਵਾਹਿਗੁਰੂ ਨੂੰ ਕਦੇ ਨਹੀਂ ਵਿਸਾਰਿਆ ਸੋ ਸੰਤਾਂ ਮਹਾਤਮਾ ਦੀ ਸੰਗਤ ਕਰਕੇ ਭਗ ਜਲ ਤਾਰਿਆ ਸੰਸਾਰ ਸਮੁੰਦਰ ਤੋਂ ਉਹਨਾਂ ਨੂੰ ਤਾਰ ਲਿਆ ਮਹਾਰਾਜ ਸਾਹਿਬ ਜੀ ਨੇ ਸਾਖਤ निंदक दुष्ट ਜਿਹੜੇ ਸਾਖਤ ਕਠੋਰ ਜਿਤ ਵਾਲੇ ਸ਼ਕਤੀ ਦੇ ਉਪਾਸ਼ਕ ਹੈ निंदक निंदिया ਕਰਨ ਵਾਲੇ ਉਹ ਹੋਏ ਹੈ ਤਾਂ ਗੁਣ ਪਰ ਦੋਸ਼ ਰੋਪਣ ਵਾਲੇ ਜਿਹੜੇ ਪੁਰਖ ਹਨ ਦੁਸ਼ਟ ਸੁਭਾਅ ਵਾਲੇ ਦੁਆਏ ਜਿਹਨੂੰ ਇਸ ਪਿਆਰੀ ਹੈ ਵਾਹਿ ਬਿਦਾਰਿਆਂ ਐਸੇ ਫੁਰਖਾਂ ਨੂੰ ਅੰਤਿ ਜਾਮੀ ਨੇ ਇੱਕ ਛਿੰਦੇ ਵਿੱਚ ਹੀ ਬਿਦਾਰਤਾ ਨਾਸ਼ ਕਰ ਦੁੱਤਾ ਹੈ ਇਸ ਪ੍ਰਕਾਰ ਮਹਾਰਾਜੀ ਨੇ ਜਿਹੜਾ ਭਈ ਕਿਸੇ ਦਾ ਬੁਰਾ ਚਿਤਦਾ ਉਹਨਾਂ ਨੂੰ ਅੰਤਿ ਜਾਮੀ ਆਪ ਹੀ ਨਾਸ਼ ਕਰਦਾ ਉਹਨਾਂ ਦੇ ਕਰਮਾਂ ਅਨਸਾਰ ਫਲ ਦਿੰਦਾ ਹੈ ਜਿਸ ਸ਼ੈਨ ਵਿੱਚ ਨਾਸ ਕਰ ਦੁੱਤੇ ਹਨ ਕਿਸ ਸਾਹਿਬ ਕੀਤੇ ਉਹ ਸਹਿਬ ਅਕਾਲ ਪੁਰਖ ਵਾਹਿਗੁਰੂ ਦੀ ਕੇ ਕੋਟ ਹੈ ਨਾਨਕ ਮਨੈ ਮਾ ਸਾਹਿਬ ਜੀ ਕਹਿੰਦੇ ਮਨ ਵਿੱਚ ਗੁਰਮਖੰਦ ਧਾਰੀ ਹੈ ਜਿਸ ਸਿਮਰਤ ਸੁਖ ਹੋ ਜੁਗਾਏ ਲਖਣਾਂ ਜਿਸ ਦਾ ਸਿਮਰਨ ਕਰਨੇ ਕਰਕੇ ਆਤਮਨੰਦ ਸੁਖ ਵੀ ਪ੍ਰਾਪਤੀ ਹੁੰਦੀ ਹੈ ਸਗਲੇ ਦੁਖ ਜਾਣ ਸਾਰੇ ਅਗਿਆਨ ਜਨ ਜਿੰਨੇ ਦੁਖ ਹੋਏ ਸਭ ਚਲੇ ਜਾਂਦੇ ਹਮਜੂਨਾ ਦੇ ਜਾਂ ਗਰਭ ਦੇ ਮਾਪਰਾ ਦੇ ਗਰਭ ਦੇ ਇੱਥੇ ਬੁਕਾਰਾਂ ਦੇ ਪਰੋਕ ਦੇ ਸਭ ਉਹਨਾਂ ਦੇ ਨਾਸ ਹੋ ਜਾਂਦੇ ਹਨ ਪੌੜੀ ਐਸਾ ਪਰਮੇਸ਼ਰ ਦਾ ਸਿਮਰਨਾ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਜਿਸ ਕਰਕੇ ਪੌੜੀ ਅਕੂਲ ਨਰੰਜਨ ਪੁਰਖ ਇਹ ਭਾਈ ਸਾਰੀਆਂ ਕੁਲਾਂ ਤੋਂ ਰਹਿਤ ਹੈ ਉਹ ਉਹ ਕਿਸੇ ਪ੍ਰਕਾਰ ਦੀ ਕੁਲ ਦੇ ਅੰਦਰ ਆਉਣ ਵਾਲਾ ਨਹੀਂ ਅਕਲ ਕਲਪਨਾ ਤੋਂ ਰਹਿਤ ਹੈ ਕੁਲਾਬ ਕਾ ਤੋਂ ਰਹਿਤ ਹੈ ਮਨ ਜੀਨ ਸੁਧ ਹੈ ਮਾਇਆ ਕਾਖ ਤੋਂ ਰਹਿਤ ਹੈ ਪੁਰਖ ਸਾਰਿਆਂ ਦਾ ਨਿਰਪੂਰਨ ਹੈ ਤੂੰ ਆਦਿਕ ਲੜਕਾ ਜੋ ਰੱਖਿਆ ਕਰਨ ਵਾਲਾ ਹੈ ਪ੍ਰਸ਼ਾਰਸ ਦੇ ਦੇਣ ਵਾਲਾ ਹੈ ਅਗਮ ਅਪਾਰੀ ਹੈ ਇਹਨੂੰ ਅਸ਼ੁੱਧ ਮਨ ਕਰਕੇ ਗਮਤਾ ਨਹੀਂ ਪਾਈ ਜਾ ਸਕਦੀ ਅਗਮ ਸ਼ਾਸਤਰਾ ਕਰਕੇ ਵੀ ਗਮਤਾ ਤੋਂ ਰਹਿਤ ਹੈ ਪ੍ਰਕਿਰਤੀ ਦੇ ਪਾਰ ਆਵਾਸ ਵੀ ਰਹਿਤ ਹੈ ਸੱਚਾ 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 ਸੰਗੂ ਦੇ ਚ ਵੀ ਸੀ ਸੱਚਾ ਤ੍ਰੇਤੇ ਵਿੱਚ ਵੀ ਸੀ ਸੱਚਾ ਦੁਆਪਰ ਵਿੱਚ ਵੀ ਸੀ ਸੱਚ ਹੁਣ ਕਲਯੂਗ ਵਿੱਚ ਵੀ ਹੈ ਸੱਚ ਨਿਹਾਰੀ ਹੈ ਸੱਚਾ ਭੂਤਕਾਲ ਚ ਵੀ ਸੀ ਸੱਚਾ ਵਰਤਮਾਨ ਕਾਲ ਵਿੱਚ ਵੀ ਹੈ ਸੱਚਾ ਭਵਿੱਖ ਕਾਲ ਵਿੱਚ ਵੀ ਹੋਵੇਗਾ ਉਹ ਸੱਚ ਨਿਸ਼ਤੇ ਕਰਕੇ ਉਸ ਨੂੰ ਨਿਹਾਰੀਏ ਦੇਖਣਾ ਕਰੀਏ ਸੱਚੋ ਸੱਚਾ ਸੱਚ ਸੱਚ ਨਿਹਾਰੀ ਹੈ ਸੱਚਾ ਜਿਸ ਨੂੰ ਸ਼ਾਮਵੇਦ ਰਿਗਵੇਦ ਸਰਵਣਵੇਦ ਅਤੇ ਇਸੇ ਪ੍ਰਕਾਰ ਜੁਜਰਵੇਦ ਸਾਰੇ ਵੇਦ ਸੱਚ-ਸੱਚ ਕਹਿੰਦੇ ਆ ਉਸ ਨੂੰ ਆਪਣਾ ਆਤਮਾ ਰੂਪ ਕਰਕੇ ਵੇਖਣਾ ਕਰੀਏ ਸੱਚੋ ਚਾਰੇ ਖਾਣੀਆਂ ਵਿੱਚ ਅੰਡ ਵੀ ਖਾਣੀ ਚ ਵੀ ਸੱਚਾ ਹੈ ਜੀ ਇਹ ਵੀ ਖਾਣੀ ਚ ਵੀ ਸੱਚਾ ਹੈ ਉਤ ਪੁਜ ਖਾਣੀ ਚ ਵੀ ਸੱਚਾ ਹੈ ਅਤੇ ਇਸੇ ਪ੍ਰਕਾਰ ਪੁਜ ਖਾਣੀ ਦੇ ਵਿੱਚ ਵੀ ਸਾਰਿਆਂ ਚਾਹ ਖਾਣੀਆਂ ਚ ਵੇਖਣਾ ਕਰੀਏ ਉਹ ਸਤਿ ਸਰੂਪ ਹੀ ਹੈ ਸੱਚੋ ਸੱਚਾ ਸਤ ਸੱਚ ਨਿਹਾਰੀ ਹੈ ਸੱਚਾ ਸਰਵਣ ਕਰੀਏ ਸత్య ਮਨਨ ਕਰੀਏ ਸਚ ਨੂੰ ਵਿਆਖਣ ਕਰੀਏ ਫਿਰ ਤਤਉਂ ਦਾ ਸੋਧਨ ਕਰਕੇ ਉਹ ਸਸ ਰੂਪ ਨੂੰ ਨਿਹਾਰੀਏ ਦੇਖਣਾ ਕਰੀਏ ਸੱਚੋ ਪਹਿਲਾ ਨਿਸਕਾਮ ਕਰਮਾਂ ਵਾਲੇ ਹੋਈਏ ਫਿਰ ਸੱਚੇ ਦਾ ਉਪਦੇਸ਼ ਗੁਰਾਂ ਦਾ ਸਰਮਣ ਕਰੀਏ ਫਿਰ ਸੱਚੀ ਦੀ ਕਮਾਈ ਕਰੀਏ ਤਉ ਸਸ ਰੂਪ ਨੂੰ ਨਿਹਾਰੀਏ ਵੇਖੀਦਾ ਹੈ ਕੂੜ ਨਾ ਜਾਪੈ ਕਿਛੂ ਇਹ ਮਾਰਾ ਕੂੜ ਨਾ ਜਾਪੈ ਕਿਛੂ ਕਿਛ ਤੁਛਾਤ੍ਰ ਵੀ ਜਿਹੜਾ ਸੰਸਾਰ ਹੈ ਇਹ ਜੇ ਆਪ ਦਾ ਸ਼ੂਕ ਕੂੜ ਤੋਂ ਕੁਝ ਵੀ ਨਹੀਂ ਜਾਣਿਆ ਜਾਂ ਝੂਠਾ ਨਹੀਂ ਹੈ ਤੇਰੀ ਧਾਰੀ ਹੈ ਸਾਰੇ ਮਾਰਾ ਤੇਰੀ ਧਾਰਨ ਕੀਤੀ ਹੈ ਜੀ ਦਾ ਪਿਸ਼ਤਾਨ ਸੱਚਾ ਹੋਵੇ ਉਹਦੇ ਜੋ ਅਧਿਆਸਤ ਵਸਤੂ ਜਿਹੜੀ ਹੁੰਦੀ ਉਹ ਵੀ ਕੂੜ ਹੀ ਨਹੀਂ ਜਾਣੀ ਜਾ ਸਕਦੀ ਇਉਂ ਤੇਰੇ ਆਸਰੇ ਧਾਰਨ ਕੀਤਾ ਤੂੰ ਹੀ ਅਨਕ ਭਾਗ ਪਸਰਿਆ ਨਾਨਕ ਓੰਕਾਰ ਇਹਦੇ ਵਿੱਚ ਕੂੜ ਕਿਹੜਾ ਜਾਣਿਆ ਜਾਵੇ ਸੱਚੇ ਪਾਤਸ਼ਾਹ ਸਾਰਿਆਂ ਦਾ ਆਸਰਾ ਤਈ ਹੈ ਧਾਰਨ ਕੀਤਾ ਪਿਸ਼ਤਾਨ ਚ ਸਾਰਿਆਂ ਦਾ ਆਪ ਹੈ ਸਭ ਸਹਿ ਦੇ ਦਾਤਾ ਸਾਰਿਆਂ ਨੂੰ ਦਾਤਾ ਜੀ ਧਨ ਦੇਣ ਵਾਲਿਓ ਆਪ ਜੀਤ ਉਪਾਰੀ ਹੈ ਜਿਤਨੀ ਉਪਾਰੀ ਹੈ ਉਤਪਨ ਕੀਤੀ ਹੈ ਸ੍ਰਿਸ਼ਟੀ ਜਿੰਨੀ ਪੈਦਾ ਕੀਤੀ ਹੈ ਅਤੇ ਜਿੰਨੀ ਸਾਰੀ ਪੈਦਾ ਕੀਤੀ ਉਪਾਰੀ ਉਹ ਪਟਣ ਵਾਲਾ ਵੀ ਆਪ ਹੀ ਹੈ ਪਰਲੋਂ ਕਰਨ ਵਾਲਾ ਵੀ ਆਪ ਹੈ ਇੱਕ ਤਸੂਤ ਪਰੋ ਇੱਕ ਚੇਤਨ ਸਤਾਰੂਪੀ ਸੂਤ ਦੀ ਪਰੋਤੀ ਹੋਈ ਹੈ ਫੂਕੂਰੂਪੀ ਸੂਤ ਦੀ ਪਰੋਤੀ ਹੋਈ ਹੈ ਇਸੇ ਪ੍ਰਕਾਰ ਪਰਾਰਾ ਉਹਨੂੰ ਕੀ ਸੂਤ ਪ੍ਰੋਤੀ ਹੋਈ ਹੈ ਸਾਰੀ ਸ੍ਰਿਸ਼ਟੀ ਜੋਤ ਸੰਜਾਰੀ ਹੈ ਸਾਰਿਆਂ ਦੀ ਤੇਰੀ ਜੋਤ ਸੰਜਾਰੀ ਹੈ ਨਾ ਪ੍ਰਾਪਤ ਹੈ ਮਿਲੀ ਹੋਈ ਹੈ ਜੋਤ ਸਾਜਾਂ ਵਿੱਚ ਆਈ ਹੋਈ ਹੈ ਹੁਕਮੇ ਭਗਵਾਲ ਮੰਝ ਜਿਹੜੇ ਆਪਰ ਹੁਕਮ ਨੂੰ ਮੰਨਦੇ ਨਹੀਂ ਸੱਚੇ ਪਾਤਸ਼ਾਹ ਉਹ ਹੁਕਮਦਾਰਾ ਸੰਸਾਰ ਦੇ ਮੰਝ ਵਿੱਚ ਪਏ ਰਹਿੰਦੇ ਆ ਜੰਮਨ ਮਨੁ ਸੰਸਾਰ 'ਚ ਪਏ ਰਹਿੰਦੇ ਹਨ ਹੁਕਮ ਵਿੱਚ ਹੀ ਆਏ ਨੇ ਤੇਰੇ ਹੁਕਮੇ ਤਾਰੀਏ ਜਿਹੜੇ ਆਪਦੇ ਹੁਕਮ ਨੂੰ ਮੰਨਦੇ ਆ ਬਾਣਾ ਮੰਨਦੇ ਆ ਹੁਣ ਹੁਕਮਦਾਰ ਹੈ ਤਾਰ ਲੈਨੇ ਹੋ ਪ੍ਰਭ ਜੀ ਉਤੁਦ ਤੇ ਆਏ ਸੋ हे ਪ੍ਰਭੂ ਅਕਾਲ ਪੁਰਖੀ ਆਪ ਨੂੰ ਉਹ ਫੁਰਖ ਤੇ ਆਉਂਦੇ ਹਨ ਕਿਛਤ ਹੋ ਕੇ ਜਿਸ ਭਾਗ ਮਥਾਰੀ ਹੈ ਜਿਨ੍ਹਾਂ ਦੇ ਮਥੇ ਦੇ ਸਿਰਮਣੀ ਭਾਗ ਆਏ ਹਨ हे ਪਰਮੇਸ਼ਵਰ ਤੇਰੀ ਗਤ ਮਿਤ ਲਖੀ ਨਾ ਜਾਵੀ ਗਤ ਪ੍ਰਾਪਤੀ ਦੀ ਮਿਤ ਮਰਜਾਦਾ ਕਿਸੇ ਦੇ ਪਾਸੋਂ ਮਾਰਿਆ ਜਾਣੀ ਨਹੀਂ ਜਾ ਸਕਦੀ ਹਉ ਤੁਦ ਬਲਿਹਾਰੀ ਆਹੀ ਆਪ ਤੋਂ ਬਲਿਹਾਰ ਕੁਰਬਾਨ ਜਾਈਏ ਸੱਚੇ ਪਾਤਸ਼ਾਹ ਸੈਂਕੜੇ ਵਾਰੀ ਆਪਾਂ ਵਾਰਨਾ ਕਰ ਗਏ ਆਪਕੋ